ਤੁਸੀਂ ਦੇਖ ਰਹੇ ਹੋ lokcrimetv। ਤੀਹ ਦਸੰਬਰ ਨੂੰ ਕਿਸਾਨ ਜੱਥੇਬੰਦੀ ਦੇ ਪੰਜਾਬ ਬੰਦ ਦੇ ਸਮਰਥਨ ਵਿੱਚ ਤਰਨ ਤਾਰਨ ਦੇ ਬਾਜ਼ਾਰ ਅਤੇ ਸਬਜ਼ੀ ਮੰਡੀਆਂ, ਰੇਲਵੇ ਸਟੇਸ਼ਨ ਬੰਦ ਦੇਖਣ ਨੂੰ ਮਿਲੇ। ਨਾਲ ਹੀ ਤਰਨ ਤਾਰਨ ਦੇ ਬਿਜਲੀ ਕਰਮਚਾਰੀਆਂ ਵੱਲੋਂ ਕਿਸਾਨਾਂ ਦੇ ਹੱਕ 'ਚ ਗੇਟ ਰੈਲੀ ਕੀਤੀ ਗਈ।
ਸੁਰਿੰਦਰ ਸਿੰਘ ਲਾਡੀ ਹੈ ਜੀ, ਮੈਂ ਤਰਨਤਾਰਨ ਜ਼ਿਲ੍ਹੇ ਦਾ ਜਿੰਨੀਆਂ ਵੀ ਐਸੋਸੀਏਸ਼ਨ ਦਾ ਉਹਨਾਂ ਦਾ ਪ੍ਰਧਾਨ ਹਾਂ ਮੈਂ ਜੀ।
ਕਿੱਦਾਂ ਦੇਖਦੇ?
ਸਾਡੀ ਵਪਾਰ ਮੰਡਲ ਤਰਨਤਾਰਨ ਜਿਹੜੇ ਜ਼ਿਲ੍ਹੇ ਵੱਲੋਂ ਅਸੀਂ ਸਾਨੂੰ ਲੋੜ ਪੈਂਦੀ ਹੈ ਕਿਸਾਨਾਂ ਦਾ ਹਰ ਵਰਗ ਤੇ ਅਸੀਂ ਤਿਆਰ ਤਿਆਰ ਬਰ ਤਿਆਰ ਨਾਲ ਖੜੇ ਹਾਂ।
ਤੁਹਾਨੂੰ ਲੱਗਦਾ ਲੱਗ
ਸਾਡਾ ਤਰਨਤਾਰਨ ਪੂਰਾ ਜ਼ਿਲ੍ਹਾ ਜੀ ਜਿਹੜਾ ਸਾਡਾ ਹੈਗਾ ਪ੍ਰੋਪਰ ਤੌਰ ਤੇ ਸਾਰਾ ਮੁਕੰਮਲ ਬੰਦ ਆ ਜੀ। ਕੋਈ ਵੀ ਦੁਕਾਨ, ਕੋਈ ਵੀ ਸੜਕ ਤੇ ਕੋਈ ਵੀ ਬੰਦਾ ਦੁਕਾਨਦਾਰ ਨਹੀਂ ਖੋਲ ਸਕਦਾ।
ਤੁਹਾਡੇ ਵੱਲੋਂ ਪੂਰਾ ਸਮਰਥਨ ਕੀਤਾ ਜਾ ਰਿਹਾ?
ਪੂਰਾ ਫੁੱਲ ਸਹਿਯੋਗ ਆ ਜੀ, ਪੂਰੀ ਫੁੱਲ ਸਪੋਰਟ ਆ। ਜਿੱਥੇ ਵੀ ਸਾਨੂੰ ਲੋੜ ਪੈਂਦੀ ਆ ਅਸੀਂ ਹਾਜ਼ਰ ਆ, ਅਸੀਂ ਨਾਲ ਆ ਜੀ।
ਮੇਰਾ ਨਾਮ ਇੰਦਰਪ੍ਰੀਤ ਸਿੰਘ ਜੀ।
ਤੇ ਤੁਹਾਡੇ ਕੰਮ ਕਾਜ ਕਿੱਥੇ ਕਰਦੇ ਤੁਸੀਂ?
ਅਸੀਂ ਸਬਜ਼ੀ ਮੰਡੀ ਤਰਨਤਾਰਨ ਜੀ।
ਤੇ ਕੀ ਕਹਿਣਾ ਚਾਹੁੰਦੇ ਜੋ ਅੱਜ ਤੇ ਤੀਹ ਦਸੰਬਰ?
ਅੱਜ ਅਸੀਂ ਤੀਹ ਦਸੰਬਰ ਦੋ ਹਜ਼ਾਰ ਚੌਵੀ, ਜਿਹੜੀ ਕਿ ਸੰਪੂਰਨ ਤੌਰ ਤੇ ਕਿਸਾਨਾਂ ਵੱਲੋਂ ਬੰਦ ਕੀਤਾ ਗਿਆ, ਬੰਦ ਦਾ ਐਲਾਨ ਹੋਇਆ ਵਾ। ਅਸੀਂ ਪੂਰੇ ਮੰਡੀ ਬੋਰਡ ਵੱਲੋਂ, ਮੰਡੀ ਵੱਲੋਂ ਉਹਨਾਂ ਦਾ ਸਮਰਥਨ ਦੇ ਰਹੇ ਹਾਂ ਉਹਨਾਂ ਨੂੰ। ਅੱਜ ਸਬਜ਼ੀ ਮੰਡੀ ਵਿੱਚ ਕੋਈ ਦਾਣਾ ਨਹੀਂ ਆਇਆ, ਕਿਸੇ ਕਿਸਮ ਦੀ ਕੋਈ ਬੋਲੀ ਨਹੀਂ ਹੋਈ, ਕੋਈ ਖਰੀਦਦਾਰੀ ਕੁਛ ਵੇਚਿਆ ਨਹੀਂ ਗਿਆ। ਸੰਪੂਰਨ ਤੌਰ ਤੇ ਮੰਡੀ ਬੰਦ ਆ। ਅਸੀਂ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਆ ਜੀ।
ਇਹ ਬਿਲਕੁਲ ਵੇਖਿਆ ਜਾ-
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਦੇ ਨਾਲ ਆ ਜੀ, ਹਰ ਪੱਖੋਂ ਹਰ ਪਾਸਿਓਂ ਨਾਲ ਆ। ਅਸੀਂ ਸਮਰਥਨ ਦੇ ਰਹੇ ਹਾਂ ਫੁੱਲ ਉਹਨਾਂ ਨੂੰ। ਵੇਖੋ,
ਅੱਜ ਕਿਸ ਤਰ੍ਹਾਂ ਅੱਜ ਕਿਸ ਤਰ੍ਹਾਂ ਜਿਵੇਂ ਤੁਸੀਂ ਅੱਜ ਦੀ ਜਗ੍ਹਾ ਤੇ ਖੜੇ ਜੋ, ਇਹ ਬੱਸ ਅੱਡੇ ਦਾ ਰਸਤਾ ਵਾ, ਦਾਣਾ ਮੰਡੀ ਜਾਂ ਸ਼ਹਿਰ ਦਾ ਰਸਤਾ ਕਿਸ ਤਰ੍ਹਾਂ ਵਾ?
ਟੋਟਲੀ ਸਾਰਾ ਬੰਦ ਹੈ ਜੀ, ਸਾਰਾ ਸ਼ਹਿਰ ਬੰਦ ਤੁਸੀਂ ਵੇਖ ਸਕਦੇ ਜੀ। ਇਹ ਤੋਂ ਦਾਣਾ ਮੰਡੀ ਵੀ ਬੰਦ ਆ, ਸਬਜ਼ੀ ਮੰਡੀ ਵੀ ਬੰਦ ਆ, ਬੱਸ ਸਟੈਂਡ, ਬੱਸਾਂ ਨਹੀਂ ਚੱਲ ਰਹੀਆਂ, ਟ੍ਰੇਨਾਂ, ਕੋਈ ਚੀਜ਼ ਨਹੀਂ ਚੱਲ ਰਹੀ, ਆਟੋ ਵੀ ਸਭ ਕੁਝ ਬੰਦ ਹੈ ਜੀ ਇਸ ਵੇਲੇ। ਮੰਗਣੀ ਚਾਹੀਦੀ ਜੀ ਇਹਨਾਂ ਦੀ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਵਾ। ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਬਿਲਕੁਲ ਜਾਇਜ਼ ਆ, ਮੰਗ ਰਹੇ ਆ, ਬਿਲਕੁਲ ਸਹੀ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਵਾ ਆਪਣੀ ਜਿਹੜੀ ਇਹਨਾਂ ਵਾ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ, ਉਹਨਾਂ ਦੀਆਂ ਜੋ ਵੀ ਇਹਨਾਂ ਡਿਮਾਂਡਸ ਹੈਗੀਆਂ ਪੂਰੀਆਂ ਕਰਨ ਜੀ। ਉਹਨਾਂ ਦੇ ਨਾਲ ਹੈ ਜੀ, ਕਿਸਾਨਾਂ ਦੇ ਸਿਰ ਤੇ ਤੇ ਸਾਡਾ ਪੰਜਾਬ ਚੱਲ ਰਿਹਾ ਜੀ।
ਤੇ ਜੇ
ਐਗਰੀਕਲਚਰ ਦੇ ਸਿਰ ਤੇ ਸਾਰਾ ਸਿਸਟਮ ਚੱਲ ਰਿਹਾ ਜੀ। ਅਮ ਦੁਕਾਨਦਾਰਾਂ ਦਾ ਕਾਰੋਬਾਰ ਕੰਮਕਾਜ ਚੱਲ ਰਿਹਾ, ਸਾਰਾ ਵਪਾਰ ਚੱਲ ਰਿਹਾ ਜੀ।
ਜੇ ਅਗਰ ਐਗਰੀ
ਜਿਹੜਾ ਕਿਸਾਨਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ, ਉਹਦੇ ਵਿੱਚ ਅਸੀਂ ਸਾਡੀ ਜੁਆਇੰਟ ਫੋਰਮ, ਏਕਤਾ ਮੰਚ ਤੇ ਜੇਈ ਐਸੋਸੀਏਸ਼ਨ ਜਿਹੜੀ ਹੈ, ਜਿਹੜੀ ਐਸੋਸੀਏਸ਼ਨ, ਉਹਨਾਂ ਨੇ ਫੈਸਲਾ ਕੀਤਾ ਸੀ ਵੀ ਉਹਨਾਂ ਦੇ ਹੱਕ ਦੇ ਵਿੱਚ ਅੱਜ ਗੇਟ ਰੈਲੀਆਂ ਕਰਨੀਆਂ, ਧਰਨੇ ਲਾਉਣੇ ਆ। ਉਹ ਜਿੱਥੇ ਜਿੱਥੇ ਉਹਨਾਂ ਦੇ ਪ੍ਰੋਗਰਾਮ ਆ ਉੱਥੇ ਜਾ ਕੇ ਮਸ਼ਹੂਰੀਅਤ ਕਰਨੀ ਆ, ਕਿਉਂਕਿ ਇਹ ਜਿਹੜੀ ਸੈਂਟਰ ਸਰਕਾਰ ਵਾ, ਇਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਗਵਰਨਰ ਦੇ ਸਾਈਨ ਵੀ ਹੋ ਗਿਆ, ਇੱਕ ਨੋਟੀਫਿਕੇਸ਼ਨ ਕਰਨਾ ਮੋਦੀ ਵਾਅਦਾ ਕਰਕੇ ਭਾਜਪਾ ਸਰਕਾਰ ਤੇ ਬੜਾ ਧ- ਧੱਕਾ ਕਰ ਰਹੀ ਆ। ਡੱਲੇਵਾਲ ਸਾਹਿਬ ਬੰਦ ਵਰਤਦੇ ਬੈਠੇ ਆ, ਵੇਖੋ ਉਹਨਾਂ ਦੀ ਪੋਜੀਸ਼ਨ ਕੀ ਆ। ਸੈਂਟਰ ਸਰਕਾਰ ਦੇ ਕੰਨਾਂ ਦੀ ਜੂੰ ਨਹੀਂ ਸਰਕਦੀ। ਉਹ ਜਿਹੜਾ ਇਹਨਾਂ ਨੇ ਹਰਿਆਣਾ ਬਾਰਡਰ ਬੰਦ ਕੀਤਾ, ਉਹਦੀ ਵੀ ਨਿਖੇਧੀ ਕਰਦੇ ਆ ਵੀ ਇਹਨਾਂ ਪਾਕਿਸਤਾਨ ਵਾਲਾ ਬਾਰਡਰ ਬਣਾਤਾ ਸਰਕਾਰ ਨੇ, ਭਾਜਪਾ ਸਰਕਾਰ ਨੇ। ਇਹ ਜਿਹੜਾ ਵਾ ਤੇ ਕਿਸਾਨਾਂ ਨੂੰ ਆਪਣਾ ਹੱਕ ਵਾ ਉੱਥੇ ਜਾ ਕੇ ਲੜਨ ਦਾ, ਤੇ ਜਿਹੜਾ ਇਸ ਕਰਕੇ ਅਸੀਂ ਅੱਜ ਕਿਸਾਨਾਂ ਦੇ ਹੱਕ 'ਚ ਅੱਜ ਅਸੀਂ ਜਿਹੜੀਆਂ ਰੋਸ ਰੈਲੀਆਂ ਸਾਰੇ ਸਾਡੇ ਪੰਜਾਬ 'ਚ, ਸਰਕਲਾਂ 'ਚ, ਸਬ ਡਿਵੀਜ਼ਨਾਂ 'ਚ ਕਿਸਾਨਾਂ ਦੇ ਹੱਕ 'ਚ ਰੋਸ ਰੈਲੀਆਂ ਕੀਤੀਆਂ ਜਾ ਰਹੀਆਂ। ਜੇ ਗਾਂਹ ਵੀ ਕੋਈ ਸਾਨੂੰ ਸੱਦਾ ਆਉਂਦਾ, ਉਹਦੇ ਵਿੱਚ ਵੀ ਅਸੀਂ ਵੱਡੇ ਪੱਧਰ ਤੇ, ਜਿੱਦਾਂ ਨੌਂ ਇੱਕ ਨੂੰ ਮੋਗੇ ਇਹਨਾਂ ਦੀ ਕਨਵੈਨਸ਼ਨ ਵਾ, ਉਹਦੇ ਵਿੱਚ ਵੀ ਜਿਹੜਾ ਕਿਸਾਨ ਮੋਰਚੇ ਸੁਖਦੇ ਉੱਥੇ ਸੱਦਾ ਵਾ, ਉਹਦੇ ਵਿੱਚ ਵੀ ਬਿਜਲੀ ਮੁਲਾਜ਼ਮ ਵੱਡੇ ਪੱਧਰ ਤੇ ਪਹੁੰਚਣਗੇ। ਭਾਜਪਾ ਦੇ ਸਰਕਾਰ ਉਹ ਡਟ ਕੇ ਜੋ ਵੀ ਸਾਨੂੰ ਕਿਸਾਨ ਹੁਕਮ ਲਾਉਣਗੇ, ਉਹਦੇ ਨਾਲ ਅਸੀਂ ਡਟ ਕੇ ਪਹਿਰਾ ਦੇਵਾਂਗੇ। ਇਸ ਕਰਕੇ ਅੱਜ ਅਸੀਂ ਸਾਰੇ ਸਰਕਲ 'ਚ ਰੋਸ ਰੈਲੀਆਂ ਕੀਤੀਆਂ ਵਾ। ਰੋਸ ਰੈਲੀਆਂ ਕਰਕੇ ਤੇ ਉਹਦਾ ਜਿਹੜਾ ਰੋਸ ਪ੍ਰਗਟ ਕਰ ਰਹੇ ਹਾਂ।